ਤੇ ਤੋ ਐਨੇ ਮੋਟਰਸਾਈਕਲ ਦਿੱਤੇ ਨੇ ਉਹਨਾਂ ਨਾਲ ਮੂੰਹ ਬਨੇ ਨੇ ਉਹਨਾਂ ਦਵਾ ਦਵਾ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲੇ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਜੀ ਕਿ ਇੱਥੇ ਗੋਲੀ ਚੱਲੀ ਆ ਜੀ ਕੀ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਜੀ ਕਿ ਇੱਥੇ ਗੋਲੀ ਚੱਲੀ ਆ ਜੀ ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦੋਂ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਆਹ ਇਹਦੇ ਆਪਾਂ ਇਹੀ ਵੇਖਦੇ ਪੀਆ ਕਿ ਇੱਥੇ ਗੋਲੀ ਚੱਲੀ ਹੈ। ਤੇ ਆਪਾਂ ਵੈਰੀਫਾਈ ਕਰਦੇ ਪਏ ਆ। ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ। ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ। ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ। ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਦੇ ਵੱਜਨ ਕਰਕੇ ਆਪਣਾ ਸ਼ੀਸ਼ਾ ਟੁੱਟਿਆ ਵਾ। ਤੇ ਬਾਕੀ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ। ਤੇ ਇਮੀਗ੍ਰੇਸ਼ਨ ਇੱਥੇ ਤੇ ਬੱਚੇ ਇੱਥੇ ਪੜ੍ਹਨ ਆਉਂਦੇ ਆ। ਤੇ ਮੇਰਾ ਗੁਰਮukh ਸਿੰਘ ਆ ਜੀ। ਕੀ ਕਰਦੇ ਤੁਸੀਂ? ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਦਿਆ। ਅੱਛਾ ਜੀ। ਕੀ ਦੇਖਿਆ ਗਿਆ? ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਡਾਗਾ ਨਾ ਆਵਾਜ਼ ਆਈ ਹੈ ਸਾਨੂੰ ਜਦੋਂ ਉਹ ਪ੍ਰੋਡਕਟ ਚੱਲਿਆ ਉਹ ਜੀ ਤੇ ਅਸੀਂ ਦੋ ਧੰਵਾਜਾਈਆਂ ਮੈਂ ਬਰੀਖੁਰ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪਰਲੇ ਵਾਂ ਤੇ ਖੁੱਲ ਕੇ ਵੇਖਿਆ ਤੇ ਮੁੜ ਕੇ ਵੇ ਅਸੀਂ ਚਾਹ ਪੀਣ ਥੱਲੇ ਆਏ ਆ ਸਾਨੂੰ ਬਾਏ ਚਾਹ ਹਣਗੇ ਚਾਹ ਪੀਣ ਥੱਲੇ ਬੇਟਾ ਕੰਮ ਡਾਹੇ ਕਰਨਾ ਮੈਨੂੰ ਕਹਿੰਦਾ ਵੀ ਫਾਇਰ ਹੋਇਆ ਜਾਂ ਕੋਈ ਕੋ ਬੱਡੇ ਵਗੈਰਾ ਮਨੋਂ ਡਿਆ ਖੋਲ ਕੇ ਬੂਆ ਵੇਖਿਆ ਤੇ ਇੱਥੇ ਚੇਅ ਟੁੱਟੇ ਹੋਏ ਗਏ ਤੇ ਉਹ ਦਾਦੇ ਵੀ ਭੱਜ ਗਏ ਬੱਦੇ ਵੇਖੇ ਨਹੀਂ ਅਸੀਂ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤਾਂ ਗੱਲ ਵੱਖਰੀ ਹੈ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲਿਆ ਮੈਂ ਵਾਪਸ ਜਾਂਦੇ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਦਿੱਤੀ ਨਹੀਂ ਉਹਨਾਂ ਨਾਲ ਮੂੰਹ ਭਲੇ ਨੇ ਉਹਨਾਂ ਦਾ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਇਸ ਤਰ੍ਹਾਂ ਦੇ ਮੁੰਡੇ ਹੁਣ ਵੇਖੇ ਥੋੜੀ ਨੇ ਮੂੰਹ ਇਧਰੋਂ ਆਏ ਆਣੋਂ ਨਿਕਲ ਗਏ ਗਾਂ ਨੂੰ ਆ ਉਹਨਾਂ ਦੀ ਸ਼ਕਲ ਹੀ ਕੋਈ ਨੇ ਵੇਖੀ ਕਿ ਮੂੰਹ ਮਾ ਮੱਲੇ ਸੀ ਉਹਨਾਂ ਨੇ ਤੇ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲੋਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ ਥੱਲੇ ਸੈਂਟਰ ਆ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਆ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰਕੇ ਨੇ ਏਕੀ ਦੋ ਮੁੰਡੇ ਆਏ ਨੇ ਮੋਟਰਸਾਈਕਲ ਤੇ ਤੇ ਉਹਨਾਂ ਨਾਲ ਮੂੰਹ ਬਨੇ ਨੇ ਉਹਨਾਂ ਦਾ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲੇ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਜੀ ਕਿ ਇੱਥੇ ਗੋਲੀ ਚੱਲੀ ਆ ਜੀ ਕੀ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਜੀ ਕਿ ਇੱਥੇ ਗੋਲੀ ਚੱਲੀ ਹੈ ਅੱਜ ਤੇ ਇੱਥੇ ਮੌਕੇ ਤੇ ਆਏ ਆਂ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆਂ ਤੇ ਜਲਦੋ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਅੱਜ ਦੇ ਆਪਾਂ ਇਹੀ ਵੇਖਦੇ ਪੀਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆਂ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆਂ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਤੇ ਵੱਜਨ ਕਰਕੇ ਆਪਣਾ ਸ਼ੀਸ਼ਾ ਏਟ ਗਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇਥੇ ਤੇ ਇਮੀਗ੍ਰੇਸ਼ਨ ਇਥੇ ਤੇ ਬੱਚੇ ਇਥੇ ਪੜਨਾ ਹੁੰਦੇ ਆ ਤੇ ਮੇਰੇ ਨਾਲ ਗੁਰਮੁਖ ਸਿੰਘ ਆ ਜੀ ਕੀ ਕਰਦੇ ਤੁਸੀਂ ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਲਿਆ ਅੱਛਾ ਜੀ ਕੀ ਦੇਖਿਆ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਲੱਗਾ ਨਾ ਆਵਾਜ਼ ਆਈ ਆ ਸਾਨੂੰ ਜਦੋਂ ਉਹ ਪ੍ਰੋਡਕਟ ਚੱਲਿਆ ਕੋ ਜੀ ਤੇ ਅਸੀਂ ਦੋ ਤਨਵਾਜ ਆਈਆਂ ਮੈਂ ਬਾਰੀ ਖੋਲ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪਰਲੇ ਵਾਂਸੇ ਖੁੱਲ ਕੇ ਵੇਖਿਆ ਤੇ ਮੁੜ ਕੇ ਵੇ ਅਸੀਂ ਚਾਰ ਪੀਣ ਥੱਲੇ ਆਏ ਆ ਤੁਹਾਨੂੰ ਵਾੜੇ ਚਾਰ ਹੋਣਗੇ ਜਾ ਵੀ ਥੱਲੇ ਬੇਟਾ ਕੰਮ ਡੇ ਕਰਨਾ ਮੈਨੂੰ ਕਹਿੰਦਾ ਵੀ ਫਾਇਰ ਹੋਇਆ ਜਾਂ ਕੋਈ ਕੋਈ ਬੱਡੇ ਵਗੈਰਾ ਮਨੋਂ ਡਿਆ ਖੋਲ ਕੇ ਬੂਆ ਵੇਖਿਆ ਤੇ ਇੱਥੇ ਛੇ ਟੁੱਟੇ ਸੀਗੇ ਤੇ ਉਹ ਦਾਦੇ ਵੀ ਭੱਜ ਗਿਆ ਬੰਦੇ ਵੇਖੇ ਨਹੀਂ ਆਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤੇ ਗੱਲ ਵੱਖਰੀ ਹੈ ਜੀ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲ ਕੇ ਮੈਂ ਵਾਪਸ ਜਾ ਰਿਹਾ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਦੇ ਉੱਤੇ ਨੇ ਉਹਨਾਂ ਨਾਲ ਮੂੰਹ ਬਨੇ ਨੇ ਉਹਨਾਂ ਦਾ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਕਿਸ ਤਰ੍ਹਾਂ ਦੇ ਮੁੰਡੇ ਹੁਣ ਵੇਖੇ ਥੋੜੀ ਨੇ ਮੂੰਹ ਇਧਰੋਂ ਆਏ ਆਣੋਂ ਨਿਕਲ ਗਏ ਗਾਂ ਨੂੰ ਆਹ ਉਹਨਾਂ ਦੀ ਸ਼ਗਲ ਹੀ ਕੋਈ ਨੇ ਵੇਖੀ ਕੇ ਮੂੰਹ ਮਾਂ ਮੱਲੇ ਸੀ ਉਹਨਾਂ ਨੇ ਤੇ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲੋਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਹੈ ਇਹਨਾਂ ਦਾ ਥੱਲੇ ਸੈਂਟਰ ਹੈ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਹੈ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ